ਪ੍ਰੇਮ ਸਿੰਘ ਚੰਦੂਮਾਜਰਾ ਹਮਾਇਤ ਕਰਨ ਵਾਲਿਆਂ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਧ ਹੈ, ਉਹਦੀ ਜਿਹੜੀ ਮਾਫੀ ਹੋਈ ਹੈ, ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ, ਇੱਧਰ ਖੜੇ ਹੋ। ਝੂਠ ਨਾ ਬੋਲੋ, ਤਖਤ ਤੇ ਝੂਠ ਨਾ ਬੋਲੋ।
ਨਹੀਂ ਯਾਰ।
ਤਾਂ ਹਮਾਇਤ ਕੀਤੀ ਹੈ ਜਿਨ੍ਹਾਂ ਨੇ ਫੈਸਲਿਆਂ ਦੀ, ਅਖਬਾਰਾਂ 'ਚ ਖਬਰਾਂ ਨੇ। ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਐਗਜ਼ੈਕਟਿਵ ਮੈਂਬਰ ਪ੍ਰੋੜਤਾ ਕਰਨ ਲਈ ਸੱਦੇ ਗਏ। ਇਸ ਕਰਕੇ ਜਿਨ੍ਹਾਂ ਨੇ ਅਖਬਾਰਾਂ 'ਚ ਪ੍ਰੋੜਤਾ ਕੀਤੀ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਖੜੇ ਹੋ, ਆਪਣੇ ਆਪ ਇੱਕ ਪਾਸੇ ਹੋ ਜਾਓ। ਬਹੁਤ ਸਮਾਂ ਲੱਗ ਰਿਹਾ। ਪ੍ਰੇਮ ਸਿੰਘ, ਇਸ਼ਤਿਹਾਰ ਹੈ ਤੁਹਾਡੇ?
ਇਸ਼ਤਿਹਾਰ ਤੁਸੀਂ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ, ਮੇਰਾ ਬਿਆਨ ਨਹੀਂ ਹੈ ਕੋਈ, ਕੋਈ ਦਫ਼ਤਰ ਵੱਲੋਂ ਜਾਰੀ ਹੋਇਆ ਸੀ, ਮੇਰਾ ਇੱਕ ਥਾਂ ਤੇ ਦਫ਼ਤਰ ਕਰਾ ਕੇ ਦਿਖਾ ਦਿਓ।
ਖਬਰਾਂ ਨੇ। ਗੁਰੂ ਹਰਗੋਬਿੰਦ
ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਜਦੋਂ ਕਹਿੰਦਾ, ਮੈਂ ਨਾ ਦਫ਼ਤਰ ਦੇ ਉੱਤੇ ਨਾ ਕੋਈ ਬਿਆਨ ਦਿੱਤਾ, ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਹਮਾਇਤ ਦਾ ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ, ਉਹ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਿ ਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ
ਆਈ ਸਾਹਮਣੇ ਹੋ, ਸਾਹਮਣੇ ਆਓ।
ਜਥੇਦਾਰ ਸਾਹਿਬ, ਮੈਂ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਦਾ ਮੇਰਾ, ਬਲਕਿ ਬਿਆਨ ਲਾਤਾ ਸੀ, ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਇੱਧਰ ਜਾ, ਇੱਧਰ ਹੋ, ਇੱਧਰ ਜਾ, ਇੱਧਰ ਹੋ। ਡੇਰਾ ਮੁਖੀ ਨੂੰ ਮੁਆਫੀ ਦੂਰ ਅੰਦੇਸ਼ੀ ਵਾਲਾ ਫੈਸਲਾ ਚੰਦੂਮਾਜਰਾ। ਆ ਬਿਆਨ ਹੈ ਤੁਹਾਡਾ। ਫੈਸਲਾ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ।
ਇੱਥੇ
ਇਹ ਉਹ ਕਿੱਥੇ ਹੈ ਜਿਹੜਾ ਇਹਦੇ ਖੰਡਨ 'ਚ ਬਿਆਨ ਲੱਗੇ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ ਮੈਂ ਵੈਸੇ ਲੋਕ ਲਿਆ।
ਫਿਰ ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਵੈਸੇ ਮੈਂ
ਆਪਣੇ ਦੇ ਜਨਰਲ ਸਕੱਤਰ ਤੇ ਲੋਕ ਸਭਾ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਪੰਜ ਸਿੰਘ ਸਾਹਿਬਾਨ ਵੱਲੋਂ ਡੇਰਾ ਸਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪਿਛਲੇ 8 ਸਾਲਾਂ ਤੋਂ ਲਟਕਦੇ ਆ ਰਹੇ ਇੱਕ ਧਾਰਮਿਕ ਮਾਮਲੇ 'ਚ ਮਾਫੀ ਦੇਣ ਦਾ ਲਿਆ ਗਿਆ ਫੈਸਲਾ ਦੂਰ ਦ੍ਰਿਸ਼ਟੀ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਲਾ। ਉਹ ਤਾਂ ਗਲਤ ਹੋਇਆ ਫੈਸਲਾ।
ਸਿੰਘ ਸਾਹਿਬ ਮੈਂ ਜਦੋਂ ਇਹ ਬਹਿਸ
ਇਹ ਫੈਸਲਾ ਪੰਜਾਬ ਦੀ ਸ਼ਾਂਤੀ ਤੇ ਦੋ ਭਾਈਚਾਰਿਆਂ ਨੂੰ ਪਿਛਲੇ ਲੰਮੇ ਸਮੇਂ ਤੋਂ ਪਏ ਪਾੜੇ ਨੂੰ ਸਿਰਫ ਖਤਮ ਕਰਨ ਵਾਲਾ ਨਹੀਂ, ਖਤਮ ਕਰਨ ਵਾਲਾ ਹੈ, ਸਗੋਂ ਇਸ ਫੈਸਲੇ ਨਾਲ ਸੂਬੇ 'ਚ ਅਜਿਹਾ ਮਾਹੌਲ ਬਣੇਗਾ, ਇਹਨਾਂ ਭਾਈਚਾਰਿਆਂ ਦੀਆਂ ਪਈਆਂ ਦੂਰੀਆਂ ਖਤਮ ਹੋਣਗੀਆਂ। ਯਾਦ ਰਹੇ, ਸੰਨ 2007 'ਚ ਇੱਕ ਸਮਾਗਮ ਦੌਰਾਨ ਅੱਗੇ ਉਹ ਵੇਰਵਾ ਦਿੱਤਾ ਹੈਗਾ।
ਮਨੋਜ, ਬਾਜੂ ਥੱਲੇ ਕਰ ਲੈ ਯਾਰ।
ਉਹ ਭਾਜੀ, ਬਾਜੂ ਥੱਲੇ ਕਰ ਲੈਣਾ, ਕੈਮਰਾ ਹਿਲਾਈ ਜਾਂਦੇ ਪਏ ਤੁਸੀਂ।
ਇਹ ਤੁਹਾਡਾ ਬਿਆਨ ਹੈ ਕਿ ਸਾਰਾ ਉਹ ਵੇਰਵਾ ਹੈਗਾ ਘਟਨਾ ਦਾ।
ਬਾਜੂ ਨਾਲ ਤਾਂ ਮੈਂ ਫੜਿਆ ਹੋਇਆ ਤੇ ਤੁਸੀਂ ਮੈਨੂੰ ਹਿਲਾਈ ਜਾਂਦੇ, ਕੈਮਰਾ ਹਿਲਦਾ ਪਿਆ।
ਲਾਭ ਸਿੰਘ ਸਿੱਧੂ ਕੋਈ ਪੱਤਰਕਾਰ ਹੈ, ਇਸ ਬਿਆਨ ਦਾ ਖੰਡਨ ਤੇਰੇ ਵੱਲੋਂ ਹੋਇਆ ਹੋਵੇ ਤੇ ਉਹ ਸਾਹਮਣੇ ਲਿਆ।
ਤੁਸੀਂ ਕੋਈ ਉਧਰੋਂ ਘਰ ਪੈਂਦਾ ਪਿਆ, ਕੋਈ ਤੁਹਾਡੀ ਫੋਟੋ ਮੇਰਾ ਕੈਮਰੇ ਦਾ ਫਰੇਮ ਖਰਾਬ ਕੀਤਾ ਸਾਰਾ।
ਲਾਭ ਸਿੰਘ ਸਿੱਧੂ ਨੂੰ ਮੈਂ ਫੋਨ ਤੇ ਪੁੱਛਿਆ ਵੀ ਤੈਨੂੰ ਮੈਂ ਕਦੋਂ ਬਿਆਨ ਦਿੱਤਾ ਹੈ?
ਬਾਹਰੋਂ ਚੱਕੀ ਹੈ।
ਉਹਨੇ ਕਿਹਾ ਜੀ ਡਾਕਟਰ ਆ ਗਿਆ, ਚਲੋ ਚਲੋ ਰਹਿਣ ਦਿਓ ਜੀ, ਹੁਣ ਸਰ ਗਿਆ। ਮੈਂ ਬਲਕਿ ਉਹਨੂੰ ਕਿਹਾ ਸੀ ਵੀ ਕੰਡੈਮ ਕਰ ਮੇਰੇ ਵੱਲੋਂ, ਉਹਨੇ ਕਰਿਆ ਨਹੀਂ।
ਮੈਂ ਥੱਲੇ ਬਹਿਣ ਲੱਗਾ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ। ਇਹ ਮੈਂ ਹੈ ਜੀ ਨਹੀਂ, ਕੇਸ ਕੇਸ ਨਹੀਂ ਸਾਹਿਬ ਕੋਈ।
ਕੇਸ ਕੀਤਾ ਉਹਦੇ ਤੇ ਪੱਤਰਕਾਰ ਤੇ ਵੀ ਗਲਤ ਲਾਇਆ, ਕੋਈ ਕੇਸ ਕੀਤਾ, ਕੋਈ ਨੋਟਿਸ ਭੇਜਿਆ? ਜਦੋਂ ਸੁਖਬੀਰ ਸਿੰਘ ਨੇ ਆਪਣਾ ਕਬੂਲਨਾਮਾ ਕਬੂਲ ਕਰ ਲਿਆ ਕਿ ਉਹ ਫੈਸਲਾ ਦਬਾਅ ਅਧੀਨ ਹੋਇਆ, ਇਹ ਕਿਹਾ ਕਿ ਜਿਹਨੇ ਉਸ ਫੈਸਲੇ ਦੀ ਹਮਾਇਤ ਕੀਤੀ ਆ ਉਹ ਇੱਕ ਪਾਸੇ ਹੋ ਜਾਵੇ। ਤੁਸੀਂ ਫੈਸਲੇ ਦੀ ਹਮਾਇਤ ਕੀਤੀ ਹੈ, ਤੁਸੀਂ ਇੱਕ ਪਾਸੇ ਨਹੀਂ ਹੋਏ।
ਇਹ ਬਾਕੀ ਫੈਸਲੇ ਦੀ ਕਿਸੇ ਦੀ ਹਮਾਇਤ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਬਲੈਕ ਥੰਡਰ ਵਿੱਚ ਮੈਂ ਹੈ ਹੀ ਨਹੀਂ ਸੀ। 19 ਜਨਵਰੀ ਨੂੰ ਬਰਨਾਲਾ ਸਰਕਾਰ ਦੇ ਇੱਕ ਵਜ਼ੀਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਸਾਥੀਆਂ ਨੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਘੇਰਾ ਪਾਇਆ ਅਤੇ ਹਵਾਈ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹਨਾਂ ਨੇ ਤਕਰੀਬਨ 200 ਰੌਂਦ ਚਲਾਏ, ਜਿਸ ਨਾਲ ਦੋ ਫੈਡਰੇਸ਼ਨ ਵਰਕਰ ਅਤੇ ਇੱਕ ਮੁਸਾਫਰ ਜ਼ਖਮੀ ਹੋ ਗਏ। ਚੰਦੂਮਾਜਰਾ ਦੇ ਹਮਾਇਤੀਆਂ ਨੇ ਅਖੰਡ ਪਾਠ ਵਿੱਚ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਕੁਝ ਲੋਕਾਂ ਨੇ ਉਹਨਾਂ ਨੂੰ ਇਸ ਹਰਕਤ ਤੋਂ ਰੋਕ ਲਿਆ। ਤੁਸੀਂ ਕਿਵੇਂ ਕਹਿੰਦੇ ਹੋ ਕਿ ਮੈਂ ਹਾਜ਼ਰ ਨਹੀਂ ਸੀ?
ਸਿੰਘ ਸਾਹਿਬ, ਇੱਥੇ ਕਿੱਥੇ ਕਿਹਾ ਮੈਂ ਹਾਜ਼ਰ ਸੀ? ਮੈਂ ਫੇਰ ਕਹਿਣਾ,
19 ਜਨਵਰੀ ਨੂੰ ਫੇਰ ਦੁਬਾਰਾ ਥੱਲੇ ਫੈਡਰੇਸ਼ਨ ਧੜੇ ਵੱਲੋਂ, ਬਰਨਾਲਾ ਧੜੇ ਵੱਲੋਂ ਫੈਡਰੇਸ਼ਨ ਨਾਲ ਟੱਕਰ।
ਮੈਂ ਇਹ ਜੋ ਮਰਜ਼ੀ ਸੀ, ਪਰ ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਹੈ ਹੀ ਨਹੀਂ ਸੀ ਇੱਥੇ।
ਪਰ ਤੁਸੀਂ ਖੰਡਨ ਕਿਉਂ ਨਹੀਂ ਕੀਤਾ ਇਹਨਾਂ ਖਬਰਾਂ ਦਾ?
ਇਹ ਬਿਆਨ ਬਿਲਕੁਲ ਗਲਤ ਆਇਆ ਹੈ, ਮੈਂ ਆਇਆ ਹੀ ਨਹੀਂ ਸੀ ਇੱਥੇ।
ਤੁਸੀਂ ਖੰਡਨ ਕਿਉਂ ਨਹੀਂ ਕੀਤਾ? ਤੁਸੀਂ ਖੰਡਨ ਦਿਖਾਓ ਕਿੱਥੇ ਕੀਤਾ ਇਹਨਾਂ ਖਬਰਾਂ ਦਾ।
ਮੈਂ ਇੱਥੇ ਆਇਆ ਹੀ ਨਹੀਂ, ਮੈਂ ਇਹ ਗੱਲ ਕਹਿ ਸਕਦਾ ਗੁਰੂ ਦੀ ਹਾਜ਼ਰੀ 'ਚ ਕਹਿ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਇੱਥੇ ਆਇਆ ਇਹ ਹੁਣ
ਤੁਸੀਂ ਝੂਠ ਬੋਲਦੇ ਹੋ, ਤੁਸੀਂ ਝੂਠ ਬੋਲਦੇ ਹੋ। ਤੁਸੀਂ ਖੰਡਨ ਕਿੱਥੇ ਕੀਤਾ ਹੈ? ਖੰਡਨ ਦਿਖਾਓ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਇੱਥੇ ਬਿਲਕੁਲ ਨਹੀਂ ਆਇਆ।
ਸੰਗਤ ਨੂੰ ਬੇਨਤੀ ਹੈ ਕਿ ਸ਼ਾਂਤੀ ਰੱਖੀ ਜਾਏ, ਕਿਸੇ ਪ੍ਰਕਾਰ ਦਾ ਕੋਈ ਜੈਕਾਰੇ ਅਜੇ ਨਾ ਬੁਲਾਓ, ਕੋਈ ਨਾਅਰੇਬਾਜ਼ੀ ਬਿਲਕੁਲ ਨਾ ਕੀਤੀ ਜਾਏ। ਇਸੇ ਤਰ੍ਹਾਂ ਵੀ ਕੋਈ ਤਖਤ ਸਾਹਿਬ ਦੀ ਮਾਨ ਮਰਿਆਦਾ ਵਿੱਚ ਵਿਘਨ ਨਹੀਂ ਪੈਣਾ ਚਾਹੀਦਾ। ਜੇ ਇਹ ਖਬਰਾਂ ਝੂਠ ਨੇ, ਤੁਹਾਡਾ ਫਰਜ਼ ਬਣਦਾ ਸੀ, ਕਿਉਂਕਿ ਤੁਸੀਂ ਕੋਈ ਅਨਾੜੀ, ਕੋਈ ਅਨਪੜ੍ਹ ਲੀਡਰ ਨਹੀਂ, ਤੁਸੀਂ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਹੋ। ਜੇਕਰ ਤੁਹਾਡੇ ਬਾਰੇ ਇਹ ਖਬਰਾਂ ਲੱਗੀਆਂ ਤੇ ਤੁਹਾਨੂੰ ਇਹਦਾ ਖੰਡਨ ਕਰਨਾ ਚਾਹੀਦਾ ਸੀ, ਪਰ ਤੁਸੀਂ ਸਤਿਗੁਰਾਂ ਦੇ ਸਨਮੁਖ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਬਿਲਕੁਲ ਸ਼ਾਮਲ ਨਹੀਂ ਸੀ।
ਇਹ ਮੇਰੀ ਗਲਤੀ ਹੈ।
ਤੁਸੀਂ ਉੱਥੋਂ ਲੈ ਕੇ ਸ਼ੁਰੂ ਹੋ ਜਾਓ ਮਾਈਕ ਤੇ ਬੋਲਦੇ ਬੋਲਦੇ ਕਿ ਸੰਗਤ ਜੀ, ਮੈਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਰਿਹਾ ਕਿ ਮੈਂ ਹਾਜ਼ਰ ਨਹੀਂ ਸੀ ਉਸ ਦਿਨ।
ਬਾਹਰ ਦੁਕਾਨ ਤੇ ਪਈ ਮਨੀ ਭਾਜੀ ਨੂੰ ਪਤਾ ਹੀ, ਮਨਜਿੰਦਰ ਨੂੰ ਕਹਦੇ।
ਉੱਥੋਂ ਸ਼ੁਰੂ ਹੋ ਜਾਓ ਤੇ ਸੰਗਤ ਨੂੰ ਬੋਲ ਕੇ ਮਾਈਕ ਤੇ ਦੱਸੋ ਸਾਰੀ ਗੱਲ।
ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਮੈਂ ਉਸ ਦਿਨ ਬਿਲਕੁਲ ਨਹੀਂ ਸੀ।
ਉੱਥੇ ਚਲੋ, ਉੱਥੇ ਉਹ ਪਿੱਲਰ ਦੇ ਕੋਲ ਜਾਓ, ਉੱਥੇ ਬੋਲਦੇ ਬੋਲਦੇ ਸੰਗਤ ਨੂੰ ਦੱਸੋ।
ਤੇ ਖੋਲੋ ਨਾ, ਖੋਲੋ ਨਾ, ਰੱਸੀ ਖੋਲੋ ਨਾ।
ਇਹ ਜਿਹੜਾ ਬਿਆਨ ਲੱਗਿਆ, ਮੈਂ ਗੁਰੂ ਦੀ ਹਾਜ਼ਰੀ 'ਚ ਕਹਿਣਾ, ਸੰਗਤ ਦੀ ਹਾਜ਼ਰੀ 'ਚ ਕਹਿਣਾ, ਮੈਂ ਬਿਲਕੁਲ ਉਸ ਦਿਨ ਇੱਥੇ ਨਹੀਂ ਸੀ। ਇਹ ਬਿਆਨ ਮੇਰੇ ਵਿਰੁੱਧ ਜਾਣ ਕੇ ਲਾਇਆ। ਹਾਂ, ਇਹ ਮੇਰੀ ਗਲਤੀ ਹੈ। ਬਿਆਨ ਤੋਂ ਬਾਅਦ ਵੀ ਮੈਂ ਇਹਦਾ ਕੰਡੈਮ ਨਹੀਂ ਕੀਤਾ, ਇਹ ਮੇਰੀ ਗਲਤੀ ਹੈ, ਪਰ ਮੈਂ ਹੈ ਨਹੀਂ ਸੀ ਇੱਥੇ। ਸ਼ਰੇਆਮ ਇਹ ਬਿਆਨ ਗਲਤ।
ਠੀਕ ਹੈ। ਔਰ ਮਾਈਕ ਦਿਓ ਇਹਨਾਂ ਨੂੰ।
ਸਤਿਕਾਰਯੋਗ ਸਿੰਘ ਸਾਹਿਬ ਜੀ, ਜਿਤਨੇ ਤੁਹਾਂ ਸਵਾਲ ਕੀਤੇ ਨੇ ਸੁਖਬੀਰ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਹਾਂ ਕੀਤੀ ਹੈ, ਪਰ ਅਸੀਂ ਜਿੰਨੇ ਕੈਬਨਿਟ ਦੇ ਵਜ਼ੀਰ ਆ, ਜਿੰਨੀ ਉਸ ਵੇਲੇ ਦੀ ਕੋਰ ਕਮੇਟੀ ਆ, ਸਾਰੇ ਹੀ ਭਾਗੀਵਾਲ ਆ, ਕੋਈ ਨਹੀਂ ਹੋਇਆ। ਇਸ ਕਰਕੇ ਇੱਕੋ ਲਾਈਨ ਵਿੱਚ ਸਾਰਿਆਂ ਨੂੰ ਖੜਿਆ ਕਰੋ। ਧੰਨਵਾਦ।
ਬਿਕਰਮ ਸਿੰਘ, ਤੁਸੀਂ ਕਿਹੜੇ ਪਾਸੇ ਹੋ? ਤੁਸੀਂ ਇਸ ਪਾਸੇ ਹੋ ਕਿ ਇਸ ਪਾਸੇ ਹੋ? ਤੁਸੀਂ ਇੱਕ ਪਾਸੇ ਹੋਵੋ, ਜਾਂ ਇਸ ਪਾਸੇ ਜਾਂ ਇਸ ਪਾਸੇ। ਇਸ ਪਾਸੇ ਆਓ। ਸੰਗਤ ਨੂੰ ਫਿਰ ਦੁਬਾਰਾ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰੋਂ ਰੌਲਾ ਨਾ ਪਾਵੇ। ਵਿੱਚ ਵਿਚਾਲੇ ਨਾ ਖੜੋ, ਫਰਕ ਪਾ ਕੇ ਖੜੇ ਹੋਵੋ, ਜਾਂ ਇੱਕ ਪਾਸੇ ਜਾਂ ਉਸ ਪਾਸੇ ਜਾਂ ਉਸ ਪਾਸੇ। ਜੋ ਤੁਸੀਂ ਇਸ ਪਾਸੇ ਖੜੇ ਹੋ, ਤੁਸੀਂ ਕਿਹਾ ਕਿ ਅਸੀਂ ਚੁੱਪ ਰਹੇ ਹਾਂ। ਤੁਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦਿਆਂ ਹੋਇਆਂ ਅੱਜ ਸੰਗਤ ਦੇ ਸਾਹਮਣੇ ਇਹ ਕਬੂਲ ਕਰਦੇ ਹੋ ਕਿ ਤੁਸੀਂ ਕੇਵਲ ਚੁੱਪ ਰਹੇ, ਤੁਸੀਂ ਇਹਨਾਂ ਗੁਨਾਹਾਂ 'ਚ ਸ਼ਾਮਲ ਨਹੀਂ?
ਮੈਂ ਬੇਨਤੀ ਇਹ ਕਰਦਾ, ਕੋਈ ਐਸਾ ਇਹ ਮਸਲਾ ਰਾਮ ਰਹੀਮ ਵਾਲਾ, ਚਾਹੇ ਮਸਲਾ ਇਹ ਇਹਨਾਂ ਦਾ ਪਾਰਲੀਮੈਂਟ ਤੋਂ ਕਿਸਾਨਾਂ ਦੇ ਵਿਰੁੱਧ, ਪਹਿਲਾਂ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਰਹਿਣਾ ਕਾਨੂੰਨਾਂ ਦੇ, ਫਿਰ ਉਹਨਾਂ ਦਾ ਵਿਰੋਧ ਕਰਨਾ।
ਇਸ ਪਾਸੇ ਨਹੀਂ ਜਾਣਾ, ਜੋ ਪੁੱਛਿਆ ਗਿਆ ਓਨਾ ਜਵਾਬ ਦਿਓ।
ਮੇਰੀ ਨਹੀਂ ਜੀ, ਮੈਂ ਜੀ ਇਹਨਾਂ ਦੇ ਮੈਂ ਬਲਕਿ ਕੰਡੈਮ ਕਰਦਾ, ਮੈਂ ਇਹਨਾਂ ਨੂੰ ਮੈਂ ਕੰਡੈਮ ਕਰਦਾ ਰਿਹਾ ਜੀ ਹਰ ਗੱਲ ਦੀ ਇਹਨਾਂ ਦੇ ਇਸ ਗੱਲ।
ਜਿੰਨਾ ਪੁੱਛਿਆ ਗਿਆ ਓਨਾ ਜਵਾਬ ਦਿਓ ਕਿ ਤੁਸੀਂ ਉਹਨਾਂ ਗੁਨਾਹਾਂ 'ਚ ਸ਼ਾਮਲ ਹੋ ਜੋ ਤੁਸੀਂ ਖੜੇ ਹੋ।
ਤੁਸੀਂ ਬਹਿ ਜਾਓ।
7 ਤੋਂ 12 ਦੀ ਕੈਬਨਿਟ ਵਿੱਚ ਮੈਂ ਨਹੀਂ ਸੀ। 12 ਤੋਂ 17 ਦੀ ਕੈਬਨਿਟ ਵਿੱਚ ਮੈਂ 14 ਮਾਰਚ ਨੂੰ ਸਹੁੰ ਚੁੱਕੀ ਤੇ 30 ਮਾਰਚ ਨੂੰ ਰਿਜ਼ਾਈਨ ਦਿੱਤਾ। ਕੋਈ ਵੀ ਜਿਹੜਾ ਇਹ ਮਸਲਾ ਹੈ, ਇਹਨਾਂ ਦਿਨਾਂ ਦੇ ਦੌਰਾਨ ਜਾਂ ਕਿਸੇ ਵੇਲੇ ਵੀ ਸਾਡੇ ਕੋਲ ਨਹੀਂ ਆਇਆ। ਅਸੀਂ ਜੇ ਕਿਤੇ ਬਾਹਰ ਸੁਣਿਆ ਵੀ ਤਾਂ ਉਹਦਾ ਅਸੀਂ ਕੰਡੈਮ ਵੀ ਕੀਤਾ, ਅਸੀਂ ਬੋਲਦੇ ਵੀ ਰਹੇ ਹਾਂ, ਪਰ ਇਹ ਹੈ ਕਿ ਪਾਰਟੀ ਜਾਬਤੇ ਕਰਕੇ ਅਸੀਂ ਵਿੱਚ ਰਹੇ।
ਹਾਂ, ਬੋਲੋ, ਬੋਲੋ, ਬੋਲੋ।
ਸਿੰਘ ਸਾਹਿਬ ਜੀ, ਮੈਂ ਕੈਬਨਿਟ ਦਾ ਮੰਤਰੀ ਜ਼ਰੂਰ ਰਿਹਾ, ਲੇਕਿਨ ਕੈਬਨਿਟ ਦੇ ਵਿੱਚ ਕਦੇ ਕੋਈ ਇਹੋ ਜਿਹਾ ਏਜੰਡਾ ਨਹੀਂ ਸੀ ਆਇਆ, ਲੇਕਿਨ ਨਾ ਅਸੀਂ ਕਦੇ ਕੋਈ ਇਹੋ ਜਿਹੀ ਰਾਏ ਦਿੱਤੀ।
ਸਿੰਘ ਸਾਹਿਬ ਜੀ, ਮੈਂ 12 ਤੋਂ 17 ਵਾਲੀ ਸਰਕਾਰ ਵਿੱਚ 2.5 ਸਾਲ ਮੰਤਰੀ ਰਿਹਾ। ਮੇਰੇ ਸਮੇਂ ਦੇ ਦੌਰਾਨ ਇਹੋ ਜਿਹਾ ਕੋਈ ਵੀ ਵਿਸ਼ਾ ਏਜੰਡਾ ਕੈਬਨਿਟ ਵਿੱਚ ਨਹੀਂ ਆਇਆ, ਨਾ ਮੈਂ ਉਹਦੇ ਵਿੱਚ ਕੋਈ ਹਿੱਸਾ ਲਿਆ।
ਅੱਗੇ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਥੇਦਾਰ ਜੀ 2007 ਤੋਂ 2009 ਚ ਕੈਬਨਿਟ 'ਚ ਸੀ ਜੀ। 2009 ਤੋਂ 2012 ਤੱਕ ਕੈਬਨਿਟ ਦਾ ਵਜ਼ੀਰ ਦਾਸ ਨਹੀਂ ਸੀ ਜੀ। 2012 ਤੋਂ ਲੈ ਕੇ 2017 ਦੀ ਕੈਬਨਿਟ ਦਾ ਹਿੱਸਾ ਸੀ ਜੀ। ਕਿਸੇ ਵੀ ਕੈਬਨਿਟ ਮੀਟਿੰਗ 'ਚ ਇਹ ਏਜੰਡਾ ਮਾਫੀ ਦਾ ਜਾਂ ਕੋਈ ਹੋਰ ਜਿਹੜੇ ਅੱਜ ਜ਼ਿਕਰ ਕੀਤੇ ਗਏ ਆ ਨਹੀਂ ਆਏ ਸੀ ਜੀ। ਦਾਸ ਮਗਰ ਕਿਉਂਕਿ ਇਹ ਸਰਕਾਰ ਦਾ ਹਿੱਸਾ ਰਿਹਾ ਜੀ, ਦਾਸ ਆਪ ਦੀ ਇਸ ਗਲਤੀ ਨੂੰ ਮੰਨਦਾ ਕਿ ਦਾਸ ਨੂੰ ਜੋ ਇਸ ਮਸਲਿਆਂ ਦੇ ਵਿੱਚ ਸ਼ਾਇਦ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ, ਦਾਸ ਉਹ ਆਵਾਜ਼ ਬੁਲੰਦ ਕਰਨ 'ਚ ਸ਼ਾਇਦ ਢਿੱਲ ਵਰਤ ਗਿਆ, ਸ਼ਾਇਦ ਨਹੀਂ ਜੀ, ਢਿੱਲ ਹੀ ਵਰਤ ਗਈ। ਦਾਸ ਇਸ ਗੱਲ ਦੀ ਦੋਵੇਂ ਹੱਥ ਜੋੜ ਕੇ ਆਪ ਜੀ ਕੋਲੋਂ ਮਾਫੀ, ਤਖਤ ਸਾਹਿਬ ਤੋਂ ਮਾਫੀ।
ਅੱਗੇ ਮਾਈਕ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ।